Good morning, students. My name is Zamandeep Kaur and I am from the Western Way Overseas Institute. Okay, let's start. ਹਾਂਜੀ, ਅੱਜ ਦਾ ਟੌਪਿਕ ਹੈ Writing Task 2, because ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਕਿ ਟਾਸਕ 2 ਸਟਾਰਟ ਕਿਵੇਂ ਕਰਨਾ ਹੈ and how they can represent their idea with in a proper manner. ਹਾਂਜੀ, ਚਲੋ ਜੀ ਸ਼ੁਰੂ ਕਰਦੇ ਹਾਂ। Read the statement and understand it. ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਟਾਸਕ 2 ਨੂੰ ਪ੍ਰੋਪਰਲੀ ਰੀਡ ਕਰਨਾ ਹੈ ਤੇ ਸਮਝਣਾ ਹੈ ਕਿ ਡਿਮਾਂਡ ਕੀ ਹੈ ਕੁਐਸਚਨ ਦੀ। ਹਾਂਜੀ, starting, make points before starting, because ਕੀ ਹੈ, ਬੱਚੇ ਕੀ ਨੇ, ਪੁਆਇੰਟਸ ਨਹੀਂ ਬਣਾਉਂਦੇ, then ਉਹ ਸਟਾਰਟ ਕਰ ਲੈਂਦੇ ਨੇ task 2, which is a not good for them, and timing 'ਚ ਵੀ ਬਹੁਤ ਬਹੁਤ ਪ੍ਰੋਬਲਮ ਆਉਂਦੀ ਹੈ ਤੇ ਟਾਸਕ 2 ਦੀ ਪ੍ਰੋਪਰਲੀ ਕੰਪਲੀਟ ਵੀ ਨਹੀਂ ਹੁੰਦਾ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨੇ ਨੇ? ਪੁਆਇੰਟਸ ਬਣਾਉਣੇ ਨੇ ਨੋਟਬੁੱਕ ਤੇ, 4 ਔਰ 5 ਪੁਆਇੰਟਸ ਜਿਹੜੇ ਕਿ ਐਪਰੋਪ੍ਰੀਏਟ ਹੋਣੇ ਚਾਹੀਦੇ ਨੇ ਤੇ ਰਿਲੇਟ ਕਰਨੇ ਚਾਹੀਦੇ ਨੇ ਤੁਹਾਡੇ ਟਾਸਕ 2 ਦੇ ਨਾਲ। ਹਾਂਜੀ, ਸਟਾਰਟ ਕਰਦੇ ਇੰਟਰੋਡਕਸ਼ਨ ਦੇ ਨਾਲ। ਹਾਂਜੀ, ਤੁਸੀਂ ਇੰਟਰੋਡਕਸ਼ਨ ਦੇ ਵਿੱਚ ਰੀਫਰੇਜ਼ ਕਰਨੀ ਹੈ ਸਟੇਟਮੈਂਟ, ਉਹਦੇ ਲਈ ਤੁਸੀਂ ਸਿਨੋਨਿਮਸ ਐਡ ਆਨ ਕਰ ਸਕਦੇ ਹੋ ਜਾਂ ਤੁਸੀਂ ਆਪਣੀ ਸਟੇਟਮੈਂਟ ਨੂੰ ਪੈਸਿਵ ਦੇ ਵਿੱਚ ਕਨਵਰਟ ਕਰ ਸਕਦੇ ਹੋ। ਹਾਂਜੀ, ਇੰਟਰੋਡਕਸ਼ਨ ਦੇ ਵਿੱਚ ਤੁਹਾਨੂੰ ਕੀ ਹੈ, 4 ਤੋਂ 5 ਲਾਈਨਾਂ ਦੇ ਵਿੱਚ ਸਾਰੀ ਐਕਸਪਲੇਨੇਸ਼ਨ ਦੇਣੀ ਹੁੰਦੀ ਹੈ। ਫਿਰ ਆਉਂਦਾ ਜੀ BP 1, body paragraph 1। ਉਸ ਦੇ ਵਿੱਚ ਤੁਹਾਨੂੰ ਆਪਣੇ ਪੁਆਇੰਟਸ ਨੂੰ ਐਕਸਪਲੇਨ ਕਰਨਾ ਹੁੰਦਾ। ਸਭ ਤੋਂ ਪਹਿਲਾਂ ਕੀ ਕਰਨਾ ਹੈ? ਤੁਸੀਂ ਨੇ ਆਪਣਾ ਰੀਜ਼ਨ ਦੇਣਾ ਹੈ, ਫਿਰ ਆਪਣੇ ਪੁਆਇੰਟ ਨੂੰ ਐਕਸਪਲੇਨ ਕਰਨਾ ਹੈ, ਉਸਦੇ ਇਫੈਕਟ ਦੱਸਣੇ ਨੇ, ਉਸਦਾ ਰਿਜ਼ਲਟ ਦੱਸਣਾ ਹੈ ਤੇ ਨਾਲ ਐਗਜ਼ਾਮਪਲ, ਐਪਰੋਪ੍ਰੀਏਟ ਐਗਜ਼ਾਮਪਲ ਨਾਲ ਕੀ ਕਰਨੀ ਹੈ ਤੁਸੀਂ ਨੇ, ਮੈਂਸ਼ਨ ਕਰਨੀ ਹੈ, because ਉਹ ਬਹੁਤ ਫਰੂਟਫੁਲ ਹੈ ਤੁਹਾਡੇ ਟਾਸਕ 2 ਦੇ ਲਈ। ਹਾਂਜੀ, ਹੁਣ ਵਾਰੀ ਆਉਂਦੀ ਹੈ ਟਾਸਕ BP 2 ਦੀ। ਹਾਂਜੀ, BP 2 ਦੇ ਵਿੱਚ ਤੁਹਾਨੂੰ ਆਪਣਾ ਸੈਕੰਡ ਪੁਆਇੰਟ ਨੂੰ ਐਕਸਪਲੇਨ ਕਰਨਾ ਹੈ, ਪੁਆਇੰਟ ਦੱਸਣਾ ਹੈ, ਇਫੈਕਟ ਦੱਸਣਾ ਹੈ, ਰਿਜ਼ਲਟ ਦੱਸਣਾ ਹੈ ਤੇ ਕੀ ਹੈ, ਐਗਜ਼ਾਮਪਲ ਐਡ ਆਨ ਕਰਨੀ ਹੈ। ਹਾਂਜੀ, ਤੇ ਲਾਸਟ ਤੇ ਆ ਗਿਆ ਕਨਕਲੂਜਨ। ਕਨਕਲੂਜਨ ਦੇ ਵਿੱਚ ਤੁਹਾਨੂੰ ਸਾਰਾ ਕੀ ਹੈ, ਆਪਣਾ ਜਿੰਨਾ ਵੀ ਤੁਹਾਡਾ ਟਾਸਕ 2 ਹੈ ਉਹਨੂੰ ਕਨਕਲੂਡ ਕਰਨਾ ਹੈ। ਠੀਕ ਹੈ ਜੀ, ਕਨਕਲੂਜਨ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਇਹ ਰੀਜ਼ਨਸ ਨੇ, ਕੀ ਨੇ, ਐਪਰੋਪ੍ਰੀਏਟ ਨੇ ਤੁਹਾਡੇ ਪ੍ਰੋਪਰ ਟਾਸਕ ਦੇ ਲਈ। ਹਾਂਜੀ, ਤਾਂ ਤੁਸੀਂ ਟਾਸਕ 2 ਦੇ ਲਈ ਸਿਨੋਨਿਮਸ ਐਡ ਆਨ ਕਰ ਸਕਦੇ ਹੋ, ਸਟਰਕਚਰ ਯੂਜ਼ ਕਰ ਸਕਦੇ ਹੋ। ਬਹੁਤ ਸਾਰੇ ਸਟਰਕਚਰ ਹੈ ਜੋ ਕਿ ਤੁਹਾਡੀ ਟਾਸਕ 2 ਨੂੰ ਇਫੈਕਟਿਵ ਬਣਾਉਂਦੇ ਨੇ। ਫੋਰ ਐਗਜ਼ਾਮਪਲ, ਤੁਸੀਂ ਯੂਜ਼ ਕਰ ਸਕਦੇ ਹੋ structure not only but also, either or, neither nor. ਹਾਂਜੀ, ਉਸ ਦੇ ਲਈ ਤੁਸੀਂ ਸਿਨੋਨਿਮਸ ਯੂਜ਼ ਕਰ ਸਕਦੇ ਹੋ। ਸਿਨੋਨਿਮਸ, ਫੋਰ ਐਗਜ਼ਾਮਪਲ, ਪੀਪਲ, ਤੁਸੀਂ ਪੀਪਲ ਨੂੰ ਕੀ ਬੋਲ ਸਕਦੇ ਹੋ? Individual, masses and which are very effective for you. So use ਕਰੋ synonyms, represent ਕਰੋ ਤੁਹਾਡੇ ਆਈਡੀਆਜ਼ ਨੂੰ, ਪ੍ਰੋਪਰਲੀ ਐਕਸਪਲੇਨ ਕਰੋ ਕਿ ਤੁਹਾਡੇ ਟਾਸਕ 2 ਦੇ ਵਿੱਚ ਕੋਈ ਵੀ ਪੁਆਇੰਟ ਇਰਰੈਲੇਵੈਂਟ ਨਹੀਂ ਹੋਣਾ ਚਾਹੀਦਾ, because ਕੀ ਹੈ, ਤੁਹਾਡੇ ਟਾਸਕ 2 ਦੇ ਲਈ ਸਹੀ ਨਹੀਂ ਹੈਗਾ। ਉਹਦੇ ਲਈ ਤੁਹਾਨੂੰ ਪ੍ਰੋਪਰ ਰੈਲੇਵੈਂਟ ਮਟੀਰੀਅਲ ਹੋਣਾ ਚਾਹੀਦਾ, ਪ੍ਰੋਪਰ ਸਟਰਕਚਰ ਹੋਣਾ ਚਾਹੀਦਾ ਤੇ ਤੁਹਾਨੂੰ ਆਪਣੀ ਨੰਬਰ ਆਫ ਵਰਡਸ the limit ਕਨੀ ਧਿਆਨ ਦੇਣਾ ਪਊਗਾ। ਠੀਕ ਹੈ ਜੀ, so thank you so much. For the more updates, please subscribe our channel. Thank you.